Spain ਦੇ Pamplona ਸ਼ਹਿਰ ਵਿੱਚ ਮੰਗਲਵਾਰ ਨੂੰ ਸ਼ੁਰੂ ਹੋ ਗਈ ਦੁਨੀਆ ਭਰ 'ਚ ਮਸ਼ਹੂਰ bull running. ਇਸ ਸਮਾਗਮ ਦਾ ਨਾਮ ਸੈਨ ਫਰਮਿਨ ਫੈਸਟੀਵਲ ਹੈ। ਇਸ ਨੂੰ ਦੇਖਣ ਲਈ ਹਜ਼ਾਰਾਂ ਦੀ ਤਾਦਾਦ ਵਿੱਚ ਦੁਨੀਆ ਭਰ ਤੋਂ ਲੋਕ ਪਹੁੰਚਦੇ ਨੇ। Spain ਦੀਆਂ ਗਲੀਆਂ 'ਚ ਦੌੜਦੇ ਸਾਨਾਂ ਨੂੰ ਦੇਖਣ ਲਈ ਛੱਤਾਂ ਤੇ ਬਾਲਕਨੀਆਂ 'ਤੇ ਚੜ੍ਹੇ ਲੋਕਾਂ ਦਾ ਨਜ਼ਾਰਾ ਕੁਝ ਇਸ ਤਰ੍ਹਾਂ ਹੁੰਦਾ ਹੈ। 9 ਦਿਨ ਚੱਲਣ ਵਾਲੇ ਇਸ ਫੈਸਟੀਵਲ ਵਿੱਚ ਕਈ ਰਸਮਾਂ ਨਿਭਾਈਆਂ ਜਾਂਦੀਆਂ ਨੇ। ਸਾਨਾਂ ਦੀ ਦੌੜ ਦੇ ਪਹਿਲੇ ਦਿਨ ਕਰੀਬ ਅੱਧਾ ਦਰਜਨ ਲੋਕ ਜ਼ਖਮੀ ਹੋਏ। ਇਹ ਦੌੜ ਸਾਲ 1924 ਤੋਂ ਸ਼ੁਰੂ ਹੋਈ ਸੀ। ਹੁਣ ਤੱਕ 15 ਲੋਕ ਇਸ bull running ਵਿੱਚ ਆਪਣੀ ਜਾਨ ਗਵਾ ਚੁੱਕੇ ਨੇ। ਇਸ ਰਨਿੰਗ ਵਿੱਚ 6 ਸਾਨ ਇੱਕ ਗਰੁੱਪ ਵਿੱਚ ਹੁੰਦੇ ਨੇ। ਸ਼ਹਿਰ ਦੀਆਂ ਭੀੜ ਭਰੀ ਗਲੀਆਂ ਵਿੱਚ 850 ਮੀਟਰ ਦੀ ਦੂਰੀ ਇਹ ਸਾਨ ਤੈਅ ਕਰਦੇ ਨੇ। ਨੌਜਵਾਨਾਂ ਦਾ ਇੱਕ ਝੁੰਡ ਇਹਨਾਂ ਸਾਨਾਂ ਨੂੰ ਇੱਕ ਤਰਤੀਬ ਵਿੱਚ ਰੱਖਣ ਦੇ ਯਤਨ ਕਰਦਾ ਹੈ। ਇਸ ਮੁਕਾਬਲੇ 'ਚ ਹਿੱਸਾ ਲੈਣ ਲਈ ਉਮਰ 18 ਸਾਲ ਹੋਣੀ ਚਾਹੀਦੀ ਹੈ। ਜਾਨਵਰਾਂ ਦੇ ਅਧਿਕਾਰਾਂ ਲਈ ਪੇਟਾ ਨਾਮੀ ਸੰਸਥਾ ਫੈਸਟੀਵਲ ਦੇ ਸ਼ੁਰੂ ਹੋਣ ਤੋਂ ਪਹਿਲਾਂ ਪੂਰੀ ਦੁਨੀਆ ਵਿੱਚ ਇਸ ਖੇਡ ਤੇ ਬੈਨ ਲਗਾਉਣ ਦੀ ਮੰਗ ਕਰਦੀ ਹੈ। Spain ਦੇ ਕੈਨਬਰੀ ਤੇ ਕਾਟਾਲੋਨਾ ਸੂਬਿਆਂ ਵਿੱਚ ਇਸ ਦੌੜ ਤੇ ਬੈਨ ਲਗਾ ਦਿੱਤਾ ਗਿਆ।